ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦੇ ਵਲੌਗ ਦੇ ਵਿੱਚ ਗੱਲ ਕਰਨੀ ਹੈ ਟੂਰਿਸਟ Visitor Visa ਵਾਲਿਆਂ ਵਾਸਤੇ ਕਿ Canada ਦੇ ਟੂਰਿਸਟ ਤੇ Visitor Visa ਨੂੰ ਲੈ ਕੇ ਫਿਲਹਾਲ ਕਰੰਟ ਸਿਚੁਏਸ਼ਨ ਕੀ ਹੈਗੀ ਹੈ। ਇੱਕ ਅਪਡੇਟ ਸਾਂਝੀ ਕਰਾਂਗੇ। ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਜੋ ਅੰਕੜੇ ਨੇ ਟੂਰਿਸਟ Visitor Visa ਵਾਲਿਆਂ ਦੇ ਕਿ ਕਿੰਨੇ ਟੂਰਿਸਟ ਤੇ Visitor Visa ਗ੍ਰਾਂਟ ਕੀਤੇ ਗਏ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ। ਨਾਲ ਦੀ ਨਾਲ ਹੀ ਜੇਕਰ ਕਿਸੇ ਨੇ ਆਪਣੇ ਬੱਚੇ ਦੀ ਕਨਵੋਕੇਸ਼ਨ ਦੇ ਉੱਤੇ ਫਾਈਲਿੰਗ ਕਰਨੀ ਹੈ ਤਾਂ ਉਹਨਾਂ ਵਾਸਤੇ ਵੀ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅਕਸਰ ਕੀ ਹੁੰਦਾ ਹੈ, ਜਦੋਂ ਆਪਾਂ ਫਾਈਲ ਲਗਾਉਂਦੇ ਆ ਉਸ ਤੋਂ ਬਾਅਦ ਬਹੁਤ ਘੱਟ ਟਾਈਮ ਹੁੰਦਾ ਹੈ, ਤੁਹਾਡੀ ਕਨਵੋਕੇਸ਼ਨ ਦਾ ਜਿਹੜਾ ਡੇਟ ਜਾਂ ਟਾਈਮ ਹੈ ਉਹ ਐਕਸਪਾਇਰ ਹੋ ਜਾਂਦਾ। ਉਸ ਤੋਂ ਬਾਅਦ ਸਾਨੂੰ ਉਹਨੂੰ ਅਪਡੇਟ ਕਰਨਾ ਪੈਂਦਾ ਜਾਂ ਕਈ ਵਾਰੀ ਸਾਨੂੰ ਰਿਫਿਊਜ਼ਲ ਵੀ ਫੇਸ ਕਰਨੇ ਪੈਂਦੇ ਆ। ਸੋ ਉਹਨਾਂ ਵਾਸਤੇ ਕੀ ਸਟ੍ਰੈਟਜੀ ਹੋਣੀ ਚਾਹੀਦੀ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ Canada ਦੇ ਵਿੱਚ ਵਿਜ਼ਿਟਰ ਤੇ Tourist Visa ਵਾਲੇ ਇੰਨੀ ਦਿਨੀ ਬਹੁਤ ਰਿਫਿਊਜ਼ ਹੋ ਰਹੇ ਨੇ ਤੇ ਬਹੁਤ ਕਾਲ ਮੈਸੇਜਸ ਇਹਨਾਂ ਨੂੰ ਲੈ ਕੇ ਆਉਂਦੇ ਨੇ। ਪਰ ਇਸ ਨੂੰ ਲੈ ਕੇ ਇੱਕ ਫੈਕਟ ਸਾਹਮਣੇ ਆਇਆ ਹੈ, ਖਾਸ ਕਰਕੇ ਵਿਜ਼ਟਰ ਤੇ Tourist Visa ਵਾਲਿਆਂ ਨੂੰ ਲੈ ਕੇ, ਕਿ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਟਾਈਮ ਪੀਰੀਅਡ ਦੇ ਵਿੱਚ Canada ਨੇ records number of visitor ਵੀਜ਼ੇ ਇਸ਼ੂ ਕੀਤੇ। ਨੰਬਰ ਸੁਣ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਸਕਦੇ ਹੋ। ਤਿੰਨ ਪੁਆਇੰਟ ਦੋ ਮਿਲੀਅਨ ਵਿਜ਼ਿਟਰ ਵੀਜ਼ੇ ਜਿਹੜੇ ਹੈ ਉਹ ਇਸ਼ੂ ਕੀਤੇ ਗਏ ਨੇ। ਤਿੰਨ ਪੁਆਇੰਟ ਦੋ ਮਿਲੀਅਨ ਯਾਨੀ ਬੱਤੀ ਲੱਖ ਵੀਜ਼ੇ ਜਿਹੜੇ ਹੈ ਉਹ ਇਸ਼ੂ ਕੀਤੇ ਨੇ Canada ਨੇ ਦੋ ਹਜ਼ਾਰ ਤੇਈ ਚੌਵੀ ਦੇ ਟਾਈਮ ਪੀਰੀਅਡ ਦੇ ਵਿੱਚ। ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਪੁਆਇੰਟ ਇੱਕ ਮਿਲੀਅਨ ਤੋਂ ਜ਼ਿਆਦਾ, ਯਾਨੀ ਇੱਕ ਮਿਲੀਅਨ ਤੋਂ ਵੀ ਜ਼ਿਆਦਾ, ਯਾਨੀ ਦਸ ਲੱਖ ਤੋਂ ਵੀ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਨੇ ਉਹ ਇੰਡੀਅਨਸ ਦੀਆਂ ਅਪਰੂਵ ਹੋਈਆਂ ਨੇ। ਯਾਨੀ ਕਿ ਜੇਕਰ ਓਵਰਆਲ ਗੱਲ ਕੀਤੀ ਜਾਵੇ ਤਾਂ ਇੱਕ ਮਿਲੀਅਨ ਤੋਂ ਵੀ ਜ਼ਿਆਦਾ ਲੋਕ ਜਿਹੜੇ ਨੇ ਉਹਨਾਂ ਨੇ Canada ਦਾ ਟੂਰਿਸਟ ਜਾਂ Visitor Visa ਗੇਨ ਕੀਤਾ ਹੈ ਤੇਈ ਚੌਵੀ ਦੇ ਵਿੱਚ। ਹਾਲਾਂਕਿ ਉਸ ਦੇ ਵਿੱਚ ਬਹੁਤ ਵੱਡੇ ਨੰਬਰ ਦੇ ਉੱਤੇ ਐਪਲੀਕੇਸ਼ਨਸ ਜਿਹੜੀਆਂ ਨੇ ਲੱਗੀਆਂ ਹੋਣਗੀਆਂ। ਉਸ ਤੋਂ ਬਾਅਦ ਕਈਆਂ ਨੇ ਇਦਾਂ ਦੀ ਵੀ ਸਿਚੁਏਸ਼ਨ ਫੇਸ ਕੀਤੀ ਹੈ, ਖਾਸ ਕਰਕੇ ਦੋ ਹਜ਼ਾਰ ਚੌਵੀ ਦੇ ਵਿੱਚ, ਕਿ Visa ਲੱਗਣ ਤੋਂ ਬਾਅਦ Visa ਰਿਵੋਕ ਹੋ ਗਿਆ, ਸਟੈਂਪ ਹੋਣ ਤੋਂ ਬਾਅਦ ਕਈ ਵਾਰੀ ਰਿਵੋਕ ਹੋ ਗਿਆ, ਕਈ ਵਾਰੀ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਗਿਆ ਜਾਂ ਹੋਰ ਬਹੁਤ ਸਾਰੀਆਂ ਸਿਚੁਏਸ਼ਨਸ ਅਸੀਂ ਫੇਸ ਕੀਤੀਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਖਾਸ ਕਰਕੇ, ਜਿਹੜੀਆਂ ਕਿ ਹੁਣ ਵੀ ਕੰਟੀਨਿਊਸਲੀ ਚੱਲ ਰਹੀਆਂ ਨੇ। ਪਿਛਲੇ ਕੁਝ ਦਿਨਾਂ ਦੇ ਵਿੱਚ ਵੀ ਕਈ ਲੋਕ ਜਿਹੜੇ ਉਹ ਵਿਜ਼ਟਰ ਟੂਰਿਸਟ ਵਾਲੇ ਏਅਰਪੋਰਟ ਤੋਂ ਮੁੜਦੇ ਹੋਏ ਦੇਖੇ ਗਏ। ਹਾਲਾਂਕਿ ਮਾਂ ਪਿਓ ਨੂੰ ਲੈ ਕੇ ਜਿਹੜਾ ਵਾਪਸ ਕੀਤਾ ਗਿਆ, ਉਹਨੂੰ ਲੈ ਕੇ ਬਹੁਤ ਕ੍ਰਿਟਿਸਿਜ਼ਮ ਜਿਹੜਾ ਉਹ Canada ਨੂੰ ਝੱਲਣਾ ਪਿਆ ਕਿ ਕਈ ਬੜੇ ਜੈਨੂਅਨ ਐਪਲੀਕੈਂਟ ਸੀਗੇ, ਉਹਨਾਂ ਨੂੰ ਵੀ ਰਿਟਰਨ ਜਿਹੜਾ ਉਹ ਭੇਜਣਾ ਪਿਆ।
ਹੁਣ ਇਹ ਇੱਕ ਜਿਹੜੀ ਰਿਪੋਰਟ ਹੈ, ਉਹ ਆਪਣੇ ਆਪ ਦੇ ਵਿੱਚ ਹੈਰਾਨ ਪਰੇਸ਼ਾਨ ਕਰਨ ਵਾਲੀ ਹੈ। ਉਸ ਤੋਂ ਬਾਅਦ ਸੈਕੰਡ ਚਲੇ ਜਾਂਦੇ ਆ ਕਿ ਕਨਵੋਕੇਸ਼ਨ ਨੂੰ ਲੈ ਕੇ ਬਹੁਤ ਵੱਡਾ ਵਹਿਮ ਭਰਮ ਹੁੰਦਾ ਹੈ। ਮੋਸਟਲੀ ਕੀ ਹੈ ਕਿ ਏਜੰਟ ਵੀ ਕਈ ਵਾਰੀ ਤੁਹਾਨੂੰ ਕਹਿੰਦਾ ਕਿ ਭਈ ਕਨਵੋਕੇਸ਼ਨ ਤੇ ਫਾਈਲ ਲਾਓ, Visa ਆਉਣ ਦੇ ਚਾਂਸਸ ਬਹੁਤ ਹਾਈ ਹੋਣਗੇ। ਬਿਲਕੁਲ ਠੀਕ ਹੈ, ਜੇਕਰ ਤੁਹਾਡੇ ਬੱਚੇ Canada ਦੇ ਵਿੱਚ ਸਟੱਡੀ ਕਰ ਰਹੇ ਨੇ, ਉਹਨਾਂ ਦੀ ਕਨਵੋਕੇਸ਼ਨ ਸੈਰਮਨੀ ਯਾਨੀ ਕਿ ਡਿਗਰੀ ਵੰਡ ਸਮਾਰੋਹ ਹੈ, ਜੇਕਰ ਆਪਾਂ ਖੁਦ ਇਹ ਇਹਨੂੰ ਪਿਓਰ ਪੰਜਾਬੀ ਦੇ ਵਿੱਚ ਕਹੀਏ, ਤਾਂ ਤੁਸੀਂ ਉਸ ਦੇ ਲਈ ਜੇਕਰ ਉਸ ਇੰਟੈਂਸ਼ਨ ਦੇ ਨਾਲ ਫਾਈਲ ਲਾਉਂਦੇ ਹੋ ਤਾਂ ਬਹੁਤ ਚੰਗਾ ਸਕਸੈਸ ਰੇਟ ਹੁੰਦਾ ਹੈ, ਚੰਗਾ ਰਿਜ਼ਲਟ ਜਿਹੜਾ ਇਸ ਓਕੇਸ਼ਨ ਤੇ ਆਉਂਦਾ ਹੈ। ਜੇਕਰ ਤੁਸੀਂ ਆਪਣੇ ਬੱਚੇ ਦੀ ਕਨਵੋਕੇਸ਼ਨ ਤੇ ਫਾਈਲ ਲਾ ਰਹੇ ਹੋ ਤਾਂ ਤੁਹਾਡਾ Visa ਤੁਹਾਨੂੰ ਗ੍ਰਾਂਟ ਹੋ ਸਕਦਾ ਹੈਗਾ। ਪਰ ਇੱਥੇ ਪ੍ਰੋਬਲਮ ਇੱਕ ਆਪਾਂ ਫੇਸ ਕਰਦੇ ਹਾਂ ਕਿ ਵੀ ਜਦੋਂ ਆਪਾਂ ਵਿਜ਼ਟਰ Tourist Visa ਅਪਲਾਈ ਕਰਦੇ ਹਾਂ ਕਨਵੋਕੇਸ਼ਨ ਸੈਰਮਨੀ ਲਈ, ਤੇ ਜਦੋਂ ਸਾਨੂੰ ਇਨਵੀਟੇਸ਼ਨ ਆਉਂਦਾ ਹੈ ਕਾਲਜ ਦੇ ਵੱਲੋਂ, ਉਸ ਟਾਈਮ ਦੇ ਉੱਤੇ ਕਾਫੀ ਟਾਈਮ ਹੋ ਚੁੱਕਾ ਹੁੰਦਾ ਹੈ ਤੇ ਸਾਡੇ ਕੋਲ ਮਹੀਨੇ, ਡੇਢ ਮਹੀਨੇ ਜਾਂ ਦੋ ਮਹੀਨੇ ਦਾ ਹੀ ਟਾਈਮ ਹੁੰਦਾ ਹੈ, ਪਰ Visa ਜਿਹੜਾ ਉਹ ਤਿੰਨ ਚਾਰ ਮਹੀਨੇ ਲੈ ਲੈਂਦਾ ਹੈ ਕਈ ਵਾਰੀ ਕਿਸੇ ਕਿਸੇ ਕੇਸ ਦੇ ਵਿੱਚ। ਫਿਰ ਉਸ ਕੇਸ ਦੇ ਵਿੱਚ ਸਾਨੂੰ ਕਈ ਵਾਰੀ ਰਿਫਿਊਜ਼ਲ ਫੇਸ ਕਰਨੇ ਪੈਂਦੇ, ਕਿਉਂਕਿ ਸਾਡਾ ਇੰਟੈਂਟ ਜਿਹੜਾ ਜਾਣ ਦਾ ਸੀਗਾ, ਉਹ ਸਕੇਜੂਲ ਜਿਹੜਾ ਉਹ ਐਕਸਪਾਇਰ ਹੋ ਚੁੱਕਾ ਹੁੰਦਾ ਹੈ। ਹੁਣ ਉਹਦੇ ਵਾਸਤੇ ਇੱਕ ਤੁਹਾਨੂੰ ਮੈਂ ਵਧੀਆ ਸਟ੍ਰੈਟਜੀ ਦੱਸਦਾ ਹੈ ਕਿ ਤੁਸੀਂ ਕਿੱਦਾਂ ਉਸ ਚੀਜ਼ ਨੂੰ ਮੈਨੇਜ ਕਰ ਸਕਦੇ ਹੋ। ਤੁਸੀਂ ਪਹਿਲਾਂ ਫਾਈਲ ਲਗਾ ਸਕਦੇ ਹੋ, ਤਿੰਨ ਚਾਰ ਮਹੀਨੇ ਪਹਿਲਾਂ ਫਾਈਲਿੰਗ ਵੀ ਕਰ ਸਕਦੇ ਹੋ। ਜਿਵੇਂ ਫੋਰ ਐਗਜ਼ਾਮਪਲ ਤੁਹਾਡੀ ਕਨਵੋਕੇਸ਼ਨ ਜਿਹੜੀ ਹੈ ਉਹ ਮਈ ਜੂਨ ਦੇ ਵਿੱਚ ਹੈ, ਤਾਂ ਤੁਸੀਂ ਹੁਣ ਫਾਈਲਿੰਗ ਕਰ ਸਕਦੇ ਹੋ ਉਸ ਦੇ ਲਈ। ਜੇਕਰ ਤੁਹਾਨੂੰ ਆਫੀਸ਼ੀਅਲ ਮੇਲ ਨਹੀਂ ਆਈ ਕਾਲਜ ਦੇ ਵੱਲੋਂ, ਤਾਂ ਤੁਸੀਂ ਆਪਣਾ ਜਿਹੜਾ ਇਨਵੀਟੇਸ਼ਨ ਲੈਟਰ ਲਿਖਣਾ ਆਪਣੇ ਮਾਪਿਓ ਵਾਸਤੇ, ਉਹਦੇ ਵਿੱਚ ਮੈਂਸ਼ਨ ਕਰੋ ਕਿ ਸਾਨੂੰ ਆਫੀਸ਼ੀਅਲ ਮੇਲ ਗ੍ਰਾਂਟ ਨਹੀਂ ਹੋਈ, ਪਰ ਮੈਂ ਆਪਣੇ ਮਾਪਿਓ ਨੂੰ ਆਪਣੀ ਕਨਵੋਕੇਸ਼ਨ ਸੈਰਮਨੀ ਤੇ ਸੱਦਣਾ ਚਾਹੁੰਦਾ ਹਾਂ। ਮੈਨੂੰ ਆਫੀਸ਼ੀਅਲ ਮੇਲ ਤਾਂ ਨਹੀਂ ਪ੍ਰਾਪਤ ਹੋਈ, ਪਰ ਮੈਂ ਉਹਨਾਂ ਨੂੰ ਫਾਰਮਲ ਇਨਵੀਟੇਸ਼ਨ ਜਿਹੜਾ ਉਹ ਲਿਖ ਰਿਹਾ ਹੈ। ਜਦੋਂ ਹੀ ਮੈਨੂੰ ਕਾਲਜ ਦੇ ਵੱਲੋਂ ਮੇਲ ਆ ਜਾਵੇਗੀ, ਮੈਂ ਵੈਬ ਫਾਰਮ ਦੇ ਥਰੂ ਉਸ ਨੂੰ ਅਪਡੇਟ ਕਰ ਦੇਵਾਂਗਾ। ਇਹ ਐਪਲੀਕੇਸ਼ਨ ਇਨ ਐਡਵਾਂਸ ਮੈਂ ਕਿਉਂ ਸਬਮਿਟ ਕਰ ਰਿਹਾ? ਕਿਉਂਕਿ ਮੈਂ Canada ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਚੈੱਕ ਕੀਤਾ, ਤਿੰਨ ਮਹੀਨੇ ਜਾਂ ਉਸ ਤੋਂ ਜ਼ਿਆਦਾ ਟਾਈਮ ਵੀ ਐਪਲੀਕੇਸ਼ਨ ਦੇ ਉੱਤੇ ਲੱਗ ਰਿਹਾ ਹੈ। ਸੋ ਜੇਕਰ Visa ਡਿਲੇ ਹੁੰਦਾ ਹੈ ਤਾਂ ਮੇਰੇ ਮਾਪਿਓ ਜਿਹੜੇ ਉਹ ਕਨਵੋਕੇਸ਼ਨ ਸੈਰਮਨੀ ਤੇ ਨਹੀਂ ਪਹੁੰਚ ਸਕਣਗੇ। ਮੈਂ ਉਹਨਾਂ ਨੂੰ ਆਪਣੀ ਕਨਵੋਕੇਸ਼ਨ ਸੈਰਮਨੀ ਦਾ ਇੱਕ ਪਾਰਟ ਬਣਾਉਣਾ ਚਾਹੁੰਦਾ ਹਾਂ, ਇਸ ਕਰਕੇ ਮੈਂ ਇਨ ਐਡਵਾਂਸ ਐਪਲੀਕੇਸ਼ਨ ਸਬਮਿਟ ਕਰ ਰਿਹਾ ਹਾਂ ਤੇ ਇਸ ਇਨਵੀਟੇਸ਼ਨ ਨੂੰ ਹੀ ਇਨਵੀਟੇਸ਼ਨ ਸਮਝਿਆ ਜਾਵੇ। ਜਦੋਂ ਵੀ ਮੈਨੂੰ ਮੇਰੇ ਕਾਲਜ ਤੋਂ ਆਫੀਸ਼ੀਅਲ ਮੇਲ ਮਿਲ ਜਾਵੇਗੀ, ਮੈਂ ਨਾਲ ਹੀ ਵੈਬ ਫਾਰਮ ਦੇ ਥਰੂ ਉਸ ਮੇਲ ਦਾ ਸਕਰੀਨਸ਼ਾਟ ਜਾਂ ਉਸ ਮੇਲ ਦਾ ਜਿਹੜਾ ਫਾਰਮਲ ਇਨਵੀਟੇਸ਼ਨ ਹੈ ਉਹ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗਾ। ਫਿਲਹਾਲ ਜਿਹੜਾ ਇਨਵੀਟੇਸ਼ਨ ਹੈ ਉਸ ਨੂੰ ਮੇਰਾ ਇਹ ਇਨਵੀਟੇਸ਼ਨ ਲੈਟਰ ਜਿਹੜਾ ਉਹ ਐਜ਼ ਅ ਪ੍ਰੂਫ ਦੇ ਤੌਰ ਤੇ ਸਮਝਿਆ ਜਾਵੇ। ਸੋ ਇਹਨੂੰ ਨੋਟਰੀ ਕਰਾ ਕੇ ਤੁਸੀਂ ਆਪਣੇ ਮਾਪਿਓ ਨੂੰ ਭੇਜ ਸਕਦੇ ਹੋ ਤੇ ਉਹਦੇ ਬਿਹਾਫ ਤੇ ਤੁਹਾਡੇ ਮਾਪਿਓ ਜਿਹੜੇ ਆ ਉਹ ਐਪਲੀਕੇਸ਼ਨ ਪ੍ਰੋਸੈਸ ਕਰ ਸਕਦੇ ਹੈਗੇ ਆ।
ਸੋ ਉਮੀਦ ਕਰਦਾ ਜੇਕਰ ਫਿਰ ਵੀ ਤੁਹਾਡੀ ਕੋਈ ਕਨਫਿਊਜ਼ਨ ਆ, WhatsApp ਦਾ ਨੰਬਰ ਦਿੱਤਾ ਹੈ, ਤੁਸੀਂ ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਸਿਰਫ ਇੱਕ ਮਾਤਰ ਇਹੋ ਜਿਹਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਹਾਂ ਅਸੀਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।